ਦੋਸਤੋ, ਜਿਹੜਾ ਪੁੱਛਿਆ ਜਾਣ ਵਾਲਾ ਸਵਾਲ ਇਸ ਵਕਤ candidates ਵੱਲੋਂ ਓਪਨ ਵਰਕ ਪਰਮਿਟ ਨਾਲ ਸੰਬੰਧਿਤ ਕਿ ਕੀ ਓਪਨ ਵਰਕ ਪਰਮਿਟ ਬੰਦ ਹੋ ਗਿਆ, ਕੀ ਸਿਰਫ ਵਰਕ ਪਰਮਿਟ ਤੇ ਜਦੋਂ ਤੁਹਾਡਾ Spouse ਜਾਊਗਾ ਉਦੋਂ ਹੀ ਤੁਸੀਂ ਆਪਦੇ ਇੰਡੀਆ ਰਹਿੰਦੇ Spouse ਨੂੰ ਓਪਨ ਵਰਕ ਪਰਮਿਟ ਤੇ ਬੁਲਾ ਸਕਦੇ ਹੋ, ਪੜ੍ਹਾਈ ਦੌਰਾਨ ਕਿਹੜੇ-ਕਿਹੜੇ ਬੱਚੇ ਬੁਲਾ ਸਕਦੇ ਨੇ? ਤਾਂ ਕਲੀਅਰ ਜੀ ਵੀਡੀਓ ਆ ਇਹ, ਇਹਦੇ ਵਿੱਚ ਸਾਰੇ ਡਾਊਟਸ ਤੁਹਾਡੇ ਕਲੀਅਰ ਹੋ ਜਾਣਗੇ। ਪਹਿਲਾਂ ਸ਼ੁਰੂ ਕਰਦੇ ਹਾਂ ਕਿ ਜੇ ਤੁਸੀਂ ਡਾਕਟਰੇਟ ਕਰਨ, ਮਤਲਬ ਡੀ ਦੇ ਕਿਸੇ ਵੀ ਫੀਲਡ ਦੇ ਵਿੱਚ ਡੀ ਕਰਨ ਜਾ ਰਹੇ ਹੋ, ਜੋ ਕਿ ਬਹੁਤ ਰੇਅਰ ਆ, ਤੁਸੀਂ ਆਪਦੇ Spouse ਨੂੰ ਨਾਲ ਹੀ ਲੈ ਕੇ ਜਾ ਸਕਦੇ ਹੋ। ਉਸ ਤੋਂ ਬਾਅਦ ਮਾਸਟਰ ਡਿਗਰੀ ਕਰਨ ਜਾਣ ਵਾਲੇ candidates, ਜਿੰਨੇ ਵੀ ਗ੍ਰੈਜੂਏਸ਼ਨ ਤੋਂ ਬਾਅਦ ਜਿਹੜਾ ਕੈਂਡੀਡੇਟ ਮਾਸਟਰ ਡਿਗਰੀ Canada ਕਰਨ ਜਾ ਰਿਹਾ, ਉਹ ਸਾਰੇ ਆਪਦੇ Spouse ਨੂੰ ਨਾਲ ਹੀ ਲਿਜਾ ਸਕਦੇ ਆ। ਫਿਰ ਉਹ ਬੱਚੇ ਜਿਨ੍ਹਾਂ ਦੇ ਸਭ ਤੋਂ ਵੱਡੀ ਕਨਫਿਊਜ਼ਨ ਆ ਦਸ ਪਲੱਸ ਦੋ ਵਾਲੇ, ਜਿਨ੍ਹਾਂ ਨੂੰ ਇਹ ਲੱਗਦਾ ਕਿ ਸ਼ਾਇਦ ਹੁਣ ਅਸੀਂ ਆਪਦੇ Spouse ਨੂੰ ਲੈ ਕੇ ਹੀ ਨਹੀਂ ਜਾ ਸਕਦੇ, ਤਾਂ ਮੈਂ ਤੁਹਾਨੂੰ ਦੱਸ ਦੇਣਾ ਦੋਸਤੋ, ਤੁਹਾਡੇ ਲਈ ਵੀ ਬੜੇ ਕੋਰਸਿਸ ਨੇ। ਜੇ ਮੈਂ ਤੁਹਾਡੀ ਗੱਲ ਕਰਾਂ ਨਰਸ ਨਰਸਿੰਗ ਵਾਲੇ, ਜਿਹੜੇ ਬੱਚੇ ਬੈਚਲਰ ਡਿਗਰੀ ਨਰਸਿੰਗ ਚ ਕਰਨ ਜਾਣਗੇ, ਜਿਹੜੇ ਬੱਚੇ ਡਿਗਰੀ ਕਰਨ ਜਾ ਰਹੇ ਆ ਡੈਂਟਲ ਸਰਜਰੀ ਦੇ ਵਿੱਚ, ਜਿਹੜੇ ਬੱਚੇ ਡਿਗਰੀ ਕਰਨ ਜਾ ਰਹੇ ਆ, ਬੀਐਡ ਵਾਲੇ ਬੱਚੇ ਲੈ ਕੇ ਜਾ ਸਕਦੇ ਆ Canada ਆਪਦੇ Spouse ਨੂੰ। ਉਸ ਤੋਂ ਬਾਅਦ ਫਾਰਮੇਸੀ ਵਾਲੇ, ਫਾਰਮੇਸੀ ਕਰਨ ਜਾ ਰਹੇ ਜਿਹੜੇ ਪਲੱਸ ਟੂ ਮੈਡੀਕਲ ਨਾਲ ਜਾਂ ਨਾਨ ਮੈਡੀਕਲ ਨਾਲ, ਸੁਪਰ ਮੈਡੀਕਲ ਵਾਲੇ ਬੱਚੇ ਜਿਨ੍ਹਾਂ ਦੀ ਫਾਰਮੇਸੀ ਦੇ ਵਿੱਚ ਉਧਰ ਐਡਮਿਸ਼ਨ ਹੋ ਸਕਦੀ ਆ, ਉਹ ਵੀ ਆਪਦੇ Spouse ਨੂੰ ਨਾਲ ਹੀ ਲੈ ਕੇ ਜਾਣਗੇ। ਸੋ ਇਸ ਤਰੀਕੇ ਨਾਲ ਬੜੀ ਲੰਮੀ ਲਿਸਟ ਆ ਮੇਰੇ ਕੋਲੇ, ਦਸ ਪਲੱਸ ਟੂ ਤੋਂ ਬਾਅਦ ਕਿਹੜੇ-ਕਿਹੜੇ ਕੋਰਸਸ ਮੈਂ ਤੁਹਾਨੂੰ ਦੇ ਸਕਦਾ ਕਿ ਤੁਸੀਂ ਆਪਦੇ Spouse ਨੂੰ ਨਾਲ ਹੀ ਲੈ ਕੇ ਚਲੋ, ਬਸ਼ਰਤ ਪੜ੍ਹਨਾ ਪਊਗਾ ਜਾ ਕੇ, ਵਧੀਆ ਕਾਲਜਸ ਤੇ ਯੂਨੀਵਰਸਿਟੀਜ਼ ਚੁਣਨੇ ਪੈਣਗੇ ਕਿਉਂਕਿ ਉਹਨਾਂ ਕੋਲ ਇਹ ਕੋਰਸਸ ਨੇ। ਬਿਜ਼ਨਸ ਲੈ ਕੇ ਤੇ ਉਹੀ ਜਿਹੜੇ ਦੋ ਚਾਰ ਕੋਰਸ ਜੇ ਅੱਗੇ ਤੁਹਾਨੂੰ ਦੇ ਦਿੰਦੇ ਸੀ ਏਜੰਟ, ਉਹ ਗੱਲ ਨਹੀਂ ਹੁਣ ਚੱਲਣੀ। ਮਤਲਬ ਕੇਸ ਨੂੰ ਸੌਰਟ ਆਊਟ ਕਰਨ ਦੇ ਲਈ ਤੁਹਾਡੀ ਰਿਕੁਆਇਰਮੈਂਟ ਪੂਰੀ ਕਰਵਾ ਕੇ ਤੁਹਾਨੂੰ ਉੱਥੇ ਐਡਮਿਸ਼ਨ ਕਰਵਾਉਣ ਤੱਕ ਤੇ ਤੁਹਾਡਾ ਵੀਜ਼ਾ ਦਿਵਾਉਣ ਤੱਕ ਇੱਕ ਸਟਰਗਲ ਲੱਗੂਗੀ ਤੁਹਾਡੇ ਏਜੰਟ ਦੀ। ਕਿਉਂ? ਕਿਉਂਕਿ ਇਹੋ ਜਿਹੀਆਂ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈਣ ਦੇ ਲਈ ਵੀ ਤੁਹਾਨੂੰ ਇਨੀਸ਼ੀਅਲ ਲੈਵਲ ਤੋਂ ਕੰਮ ਕਰਨਾ ਹੋਊਗਾ ਤੁਹਾਡੇ ਪ੍ਰੋਫਾਈਲ ਦੇ ਉੱਤੇ। ਉਸ ਤੋਂ ਬਾਅਦ ਜਦੋਂ ਤੁਸੀਂ ਇਹੋ ਜਿਹੀ ਡਿਗਰੀ ਚੱਕੋਗੇ ਤਾਂ ਉਸ ਚੀਜ਼ ਨੂੰ ਜਸਟੀਫਾਈ ਕਰਨ ਦੇ ਲਈ ਤੁਸੀਂ ਹਾਈ ਕਮਿਸ਼ਨ ਦੇ ਵਿੱਚ ਵੀ ਤੁਹਾਡਾ ਜਿਹੜਾ ਪਰਪਸ ਆਫ ਵਿਜ਼ਿਟ ਆ, ਸਟੇਟਮੈਂਟ ਆਫ ਪਰਪਸ ਜਿਹੜੀ ਤੁਹਾਡੀ ਜਾਣੀ ਆ, ਉਹ ਉਹਦਾ ਵੀ ਇੱਕ ਲੈਵਲ ਹੋਣਾ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ, ਜਿਵੇਂ ਮੈਂ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਕਹਿੰਦਾ ਹੁੰਦਾ ਕਿ Canada ਦਾ ਕੰਮ ਬੰਦ ਨਹੀਂ ਹੋਇਆ, Canada ਦਾ ਕੰਮ ਨਿਖਰ ਕੇ ਮੂਹਰੇ ਆ ਗਿਆ। Canada ਦਾ ਕੰਮ ਹੁਣ ਉਹੀ candidates Canada ਜਾਣ, ਉਹੀ candidates ਆਪਦਾ ਕੇਸ ਅਪਲਾਈ ਕਰਨ ਜਿਨ੍ਹਾਂ ਨੇ ਸਟੈਪ ਬਾਈ ਸਟੈਪ ਆਪਦੇ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਧਿਆਨ ਦੇ ਵਿੱਚ ਰੱਖਦੇ ਹੋਏ ਪਰਮਾਨੈਂਟ ਰੈਜ਼ੀਡੈਂਸੀ ਤੱਕ ਪਹੁੰਚਣਾ। ਜੇ ਤੁਹਾਡਾ ਮਨ ਅੱਜ ਵੀ ਸਿਰਫ ਇਹ ਹੈ ਕਿ ਪੜਾ ਪੜਨ ਜਾਣਾ Canada ਸਿਰਫ ਇੱਕ ਰਾਹ ਵਾ Canada ਪਹੁੰਚਣ ਦਾ, ਤਾਂ Canada ਤੁਹਾਡੇ ਵਾਸਤੇ ਨਹੀਂਗਾ। ਤੇ ਜਿਹੜੇ ਜਿਹੜੇ ਮੇਰੇ ਏਜੰਟ ਵੀ ਸਿਰਫ ਅੱਗੇ ਦੋ ਚਾਰ ਕੋਰਸ ਹੀ ਆਪਦੇ ਸਟੂਡੈਂਟਸ ਨੂੰ ਦਿੰਦੇ ਸੀ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਦੇ ਆਪ ਨੂੰ up to date, up to second ਰੱਖਣਾ ਸ਼ੁਰੂ ਕਰੋ। ਪੜ੍ਹਨਾ ਪਊਗਾ, ਕੋਰਸਿਸ ਦੇ ਉੱਤੇ ਵਰਕ ਕਰਨ ਵਰਕਆਊਟ ਕਰਨਾ ਪਊਗਾ, ਕੰਟੈਂਟ ਦੇ ਉੱਤੇ ਕੰਮ ਕਰਨਾ ਪਊਗਾ, ਕਿਹੋ ਜਿਹਾ ਸਿਲੇਬਸ ਆ, ਕਿਹੋ ਜਿਹਾ ਪ੍ਰੋਫਾਈਲ ਐਲੀਜੀਬਲ ਆ। ਇਹ ਨਹੀਂ ਹੈ ਕਿ ਆਪਾਂ ਅੱਗੇ ਅਰਲੀ ਚਾਈਲਡਹੁੱਡ ਆ, ਜੇ ਤੁਸੀਂ ਮਾਸਟਰ ਡਿਗਰੀ ਕੀਤੀ ਤਾਂ ਵੀ ਅਰਲੀ ਚਾਈਲਡਹੁੱਡ, ਜੇ ਤੁਸੀਂ ਬੈਚਲਰ ਕੀਤੀ ਤਾਂ ਵੀ ਅਰਲੀ ਚਾਈਲਡਹੁੱਡ, ਜੇ ਤੁਸੀਂ ਪਲੱਸ ਟੂ ਕੀਤੀ ਤਾਂ ਵੀ ਅਰਲੀ ਚਾਈਲਡਹੁੱਡ। ਇਹੋ ਜਿਹੇ ਇਹੋ ਜਿਹੇ ਮੇਰੇ ਕੋਲ ਕੇਸ ਆਉਂਦੇ ਹੁੰਦੇ ਸੀ, ਮੈਂ ਦੇਖ ਕੇ ਹੈਰਾਨ ਹੋ ਜਾਂਦਾ ਸੀ ਕਿ ਵੀ ਕਿਵੇਂ ਏਜੰਟ ਕਿਸੇ ਵੀ ਕੋਰਸ ਦੇ ਵਿੱਚ ਕਿਸੇ ਵੀ ਸਟੂਡੈਂਟ ਨੂੰ ਪਾ ਰਹੇ ਆ, ਪਰ ਹੁਣ ਉਹੋ ਜੀਆਂ ਗੱਲਾਂ ਸਾਨੂੰ ਆਪਦੇ ਕਿੱਤੇ ਦੇ ਵਿੱਚੋਂ, ਆਪਦੇ ਪ੍ਰੋਫੈਸ਼ਨ ਦੇ ਵਿੱਚੋਂ ਕੱਢਣੀਆਂ ਪੈਣਗੀਆਂ। ਅਸੀਂ ਐਜੂਕੇਸ਼ਨ ਕੰਸਲਟੈਂਟ ਆ ਤੇ ਸਾਨੂੰ ਬਿਹੇਵ ਵੀ ਉਦਾਂ ਹੀ ਕਰਨਾ ਪਊਗਾ। ਸੋ ਦੋਸਤੋ, ਜੇ ਤੁਸੀਂ ਵੀ ਚਾਹੁੰਦੇ ਹੋ ਆਪਦੇ ਪ੍ਰੋਫਾਈਲ ਨੂੰ ਸਾਡੇ ਨਾਲ ਡਿਸਕਸ ਕਰਨਾ, ਤਾਂ ਤੁਸੀਂ ਕਿਸੇ ਵੀ ਨਜ਼ਦੀਕੀ ਬ੍ਰਾਂਚ ਦੇ ਵਿੱਚ ਜਾ ਕੇ ਮੇਰੀ ਟੀਮ ਨੂੰ ਮਿਲ ਸਕਦੇ ਹੋ। ਸ਼ੁੱਕਰਵਾਰ ਨੌਂ ਤਰੀਕ ਨੂੰ ਤੁਸੀਂ ਖੰਨਾ ਮੈਨੂੰ ਮਿਲ ਸਕਦੇ ਹੋ ਤੇ ਆ ਇਸ ਬੁੱਧਵਾਰ ਮੈਨੂੰ ਲੁਧਿਆਣਾ ਵੀ ਮਿਲ ਸਕਦੇ ਹੋ। ਧੰਨਵਾਦ।